ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਵਿੱਚ। ਹਾਂਜੀ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ Bharapur ਜੀ, ਜ਼ਿਲ੍ਹਾ Nawanshahr ਜੀ। ਹਾਂਜੀ, ਅੱਜ ਪਹੁੰਚੇ ਹਾਂ ਜੀ ਬਾਈ ਨਰਿੰਦਰ ਕੋਲੇ NK farm ਜੀ, ਤੇ ਇਸ ਫਾਰਮ 'ਚ ਤੁਹਾਨੂੰ ਆਪਾਂ ਜਰਸੀ ਦਿਖਾਉਣੀ ਹੈ ਜੀ ਅੱਜ। ਬਹੁਤ ਚੰਗੀ ਤੇ ਹਵਾਨਾ ਪੂਰਾ ਚੰਗਾ ਤੇ ਸੋਹਣਾ ਤਿਆਰ ਕੀਤਾ ਹੋਇਆ ਜੀ, ਚੰਗੇ ਦੁੱਧ ਵਾਲੀ ਹੈ ਜੀ। ਹਾਂਜੀ, ਤੁਹਾਨੂੰ ਰੇਟ ਵੀ ਵੀਡੀਓ 'ਚ ਦੱਸਾਂਗੇ ਜੀ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਇੱਥੇ ਆ ਕੇ ਆਪਦੀ ਤਸੱਲੀ ਦੇ ਨਾਲ ਖਰੀਦ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਹਾਂਜੀ ਵੀਰ ਜੀ, ਦੂਜਾ ਸੂਆ ਸੂਣ ਵਾਲੀ ਹੈ ਜੀ ਵੱਛੀ। ਕੱਦ ਕਾਠ ਫੁੱਲ ਆ ਜੀ ਵੱਛੀ ਦਾ। 22 ਤਰੀਕ ਨੂੰ ਦਿਨ ਪੂਰੇ ਕਰਦੀ ਹੈ ਜੀ ਵੱਛੀ।
ਮੋੜ ਦਿਓ।
ਤੇ ਪਹਿਲੇ ਸੂਏ ਵੱਛੀ ਨੇ ਜੀ 17 ਲੀਟਰ ਦੁੱਧ ਖੁੱਲ੍ਹਾ ਚਵਾਇਆ ਜੀ ਵੱਛੀ ਨੇ। ਐਤਕੀ 20 ਪਲੱਸ ਦੁੱਧ ਖੁੱਲ੍ਹਾ ਚਵਾ ਜੂਗੀ ਜੀ ਵੱਛੀ। ਤੇ ਕੱਦ ਕਾਠ ਵੱਛੀ ਦਾ ਫੁੱਲ ਆ ਜੀ।
ਮੂਹਰੇ ਹੋ ਜਾਓ।
ਪਿਓਰ ਜਰਸੀ ਹੈ ਜੀ ਵੱਛੀ, ਦੇਖ ਸਕਦੇ ਆ ਜੀ। ਪੂਰਾ ਚੰਗਾ ਤੇ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਜੀ ਵੱਛੀ ਨੇ, ਦੇਖ ਸਕਦੇ ਆ ਜੀ। ਪੂਰਾ ਵੱਡਾ ਹਵਾਨਾ ਤਿਆਰ ਕੀਤਾ ਹੋਇਆ ਜੀ ਵੱਛੀ ਨੇ। ਆਹ ਦੇਖ ਸਕਦੇ ਆ, ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਦੇਖ ਸਕਦੇ ਆ ਵੀਰ ਜੀ। ਚਾਰੇ ਥਣ ਫੁੱਲ ਗੈਪ ਤੇ ਲੱਗੇ ਹੋਏ ਜੀ, ਕੱਲੇ ਕੱਲੇ ਨਿਖਰਵੇਂ, ਥਣਾਂ 'ਚ ਕੋਈ ਫੋੜ ਚਾਂਗ ਨਹੀਂ ਜੀ, ਦੇਖ ਸਕਦੇ ਆ ਜੀ। ਆਹ ਦੇਖ ਸਕਦੇ ਆ ਵੀਰ ਜੀ ਬੈਕ ਸਾਈਡ ਤੋਂ ਹਵਾਨੇ ਦੀ ਕੁਆਲਿਟੀ ਜੀ।
ਆਪਾਂ ਨੇ ਕਿਹੜੇ ਵੱਢਣੀ ਆ ਛੇਤੀ।
ਪੂਰਾ ਚੰਗਾ ਤੇ ਨਿੱਗਰ ਹਵਾਨਾ ਤਿਆਰ ਕੀਤਾ ਹੋਇਆ ਜੀ। ਉੱਪਰ ਹਵਾਨਾ ਸਟਾਰਟ ਹੁੰਦਾ ਜੀ, ਪੂਰਾ ਗੱਠ ਵਾਂਗੂ ਚੌੜਾ ਹਵਾਨਾ ਤਿਆਰ ਕੀਤਾ ਹੋਇਆ ਜੀ। ਤੇ ਪ੍ਰਾਈਜ਼ ਜੀ ਵੱਛੀ ਦਾ ਵੀਰ ਨੇ ਰੱਖਿਆ ਹੋਇਆ ਜੀ 43,000 ਰੁਪਈਆ। ਉਹ 'ਚੋਂ ਜੀ ਮਾਨਤਾਨ ਕਰ ਦੂਗਾ ਵੀਰ ਕਹਿੰਦਾ ਮੌਕੇ ਤੇ। ਜਿਹੜੇ ਵੀਰ ਨੂੰ ਪਸੰਦ ਆ ਜੂਗੀ ਜੀ, ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲੂਗਾ ਜੀ, ਤੇ ਗੱਲਬਾਤ ਕਰ ਲਿਆ ਜੀ, ਠੀਕ ਹੈ ਜੀ। ਹਾਂਜੀ ਦੋਸਤੋ, ਅੱਜ ਦੀ ਵੀਡੀਓ 'ਚ ਇਹੀ ਇੱਕ ਜਰਸੀ ਵੈੜ ਵੀਰ ਦੀ ਵਿਕਾਊ ਸੀ ਜੀ। ਚੈਨਲ ਨੂੰ ਸਾਰਾ ਪਿਆਰ ਦੇਣ ਲਈ ਜੀ, ਵੀਡੀਓ ਰੂਟੀਨ 'ਚ ਦੇਖਣ ਲਈ ਜੀ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਅਗਲੀ ਨਵੀਂ ਵੀਡੀਓ ਜਲਦ ਮਿਲਾਂਗੇ ਜੀ। ਵੀਡੀਓ ਵੇਖਣ ਲਈ ਧੰਨਵਾਦ ਜੀ।